ਮੇਰਾ ਇਹਨਾਂ ਨਾਲ ਪੈਸਿਆਂ ਦਾ ਲੈਣ ਦੇਣ ਸੀ। ਇਹਨਾਂ ਨੇ ਮੇਰੇ ਕੋਲ ਕੋਈ ਪਹਿਲਾਂ ਜਿਹੜੇ ਪੈਸਿਆਂ ਦੇ ਲੈਣ ਦੇਣ ਤੇ ਸਾਈਨ ਹੋਏ ਹੋਣਗੇ ਹੋਏ ਹੋਣਗੇ ਉਹਨਾਂ ਤੋਂ ਬਾਅਦ ਚ ਇਹਨਾਂ ਨੇ ਕੋਈ ਮੇਰੇ ਜਾਅਲੀ ਸਾਈਨ ਕਰਕੇ ਤੇ ਜਾਅਲੀ ਰਜਿਸਟਰੀ ਤਿਆਰ ਕਰ ਲਈ ਆ।
ਇਹ ਅੰਗੂਠਾ ਇਹਨੇ ਹੋਰ ਕਿਸੇ ਨੇ ਲਾਤਾ ਵੱਢ ਕੇ, ਇਹਦੀ ਘਰ ਦੀ ਲਾ ਗਈ ਆ ਜਾਂ ਕਿ ਮੈਂ ਲਾਤਾ, ਇਹਦਾ ਹੀ ਹੈ ਨਾ ਅੰਗੂਠਾ। ਇਹ ਜਿੱਥੇ ਮਰਜ਼ੀ ਜਾ ਕੇ ਚੈੱਕ ਕਰਾ ਸਕਦਾ।
ਇਹਨਾਂ ਤੋਂ ਮੇਰੇ ਪੈਲੀ ਛਡਾਉਣ ਲਈ ਮੈਂ ਗਿਆ, ਇਹ ਨਹੀਂ ਪੈਲੀ ਛੱਡ ਰਹੇ ਮੇਰੀ। ਇਹਨਾਂ ਨੇ ਬਾਅਦ ਚ ਮੈਨੂੰ ਸਟੇ ਆਰਡਰ ਲੈਣੇ ਪਏ, ਮੈਂ ਸਟੇ ਆਰਡਰ ਲਏ ਆ ਕੋਰਟ ਦੇ ਕੋਲੋਂ।
ਜਿੱਥੇ ਮਰਜ਼ੀ ਲੈ ਜੇ, ਆਪਣੇ ਸਾਈਨ ਇਹ ਚੈੱਕ ਕਰਾ ਸਕਦਾ। ਜੇ ਸਾਈਨ ਵੀ ਚੈੱਕ ਕਰਾ ਲਿਆ, ਆਪਣਾ ਅੰਗੂਠਾ ਵੀ ਚੈੱਕ ਕਰਾ ਲਿਆ, ਆਪਣੀਆਂ ਫਿੰਗਰ ਵੀ ਚੈੱਕ ਕਰਾ ਲਿਆ, ਫੋਟੋ ਵੀ ਆਪਣੀ ਚੈੱਕ ਕਰਾ ਲਈ, ਕਿਹੜੀ ਕਿਹੜੀ ਚੀਜ਼ ਦੱਸੋ ਚੈੱਕ ਕਰਾਉਣ ਡਿਆ ਹੈ।
ਇਹ ਕਾਂਗਰਸੀ ਹੈ, ਇਹਨਾਂ ਦਾ ਪ੍ਰਤਾਪ ਸਿੰਘ ਬਾਜਵਾ ਨਾਲ ਬਹੁਤ ਤਕੜਾ ਲਿੰਕ ਆ ਜੀ। ਇਹ ਚੇਅਰਮੈਨ ਵੀ ਬਣੇ ਰਹੇ ਆ ਉਧਰੋਂ।
ਉਹਨੇ ਇਹ ਦੇਖਿਆ ਕਿ ਵਿਕਰਮ ਲਾਡੀ ਹੁਣ ਇਕੱਲਾ ਹੈਗਾ ਆ ਤੇ ਮੇਰੀ ਸਰਕਾਰ ਆਮ ਪਾਰਟੀ ਦੀ ਆ ਗਈ ਆ ਤੇ ਮੈਂ ਜਾਵਾਂ ਤਾਂ ਮੈਂ ਇਹਨਾਂ ਨੂੰ ਧੱਕੇ ਨਾਲ ਬਸ ਮੈਂ ਜ਼ਮੀਨ ਤੇ ਕਬਜ਼ਾ ਕਰ।
ਆ ਪੰਦਰਾਂ ਛੇ ਨੂੰ ਮੈਂ ਐਸਐਚਓ ਸਾਹਿਬ ਨੂੰ ਦਰਖਾਸਤ ਦਿੱਤੀ ਸੀ। ਉਦੋਂ ਐਸਐਚਓ ਹੈਗੇ ਸੀ ਬਿਕਰਮਜੀਤ ਸਿੰਘ, ਉਹਨਾਂ ਨੇ ਇਹਨਾਂ ਨੂੰ ਪੈਲੀ ਰੋਕਣ ਦਾ ਕਿਹਾ ਸੀਗਾ, ਪਰ ਉਹਨਾਂ ਨੇ ਅੱਗੇ ਚੌਂਕੀ ਇੰਚਾਰਜ ਸਰਵਣ ਸਿੰਘ ਨੂੰ ਕਿਹਾ ਸੀ। ਜਿਹੜਾ ਚੌਂਕੀ ਇੰਚਾਰਜ ਸਰਵਣ ਸਿੰਘ ਆ, ਉਹਨੇ ਨਹੀਂ ਪੈਲੀ ਰਕਾਈ ਇਹਨਾਂ ਕੋਲੋਂ।
ਸਰ, ਸਾਨੂੰ ਪੈਲੀ ਵਾਹੁੰਦੇ ਨੂੰ ਸਰ ਬਾਈ ਸਾਲ ਹੋ ਗਏ, ਵੀਹ ਬਾਈ ਸਾਲ ਹੋ ਗਏ, ਦੋ ਹਜ਼ਾਰ ਤਿੰਨ ਦੀ ਪੈਲੀ ਵਾਹ ਰਹੇ ਸਰ। ਸਾਡੀ ਪੁਲਿਸ ਮਦਦ ਕਰਦੀ ਹੁੰਦੀ, ਇਸ ਬੰਦੇ ਨੇ ਸਾਡੀ ਪੈਲੀ ਵਾਹਤੀ, ਕਣਕ ਬੀਜੀ, ਸਾਡਾ ਕੋਈ ਪਰਚਾ ਨਹੀਂ ਦਰਜ ਹੋਇਆ। ਉਲਟਾ ਮੇਰੇ ਤੇ ਸੱਤ ਸੌ ਪੰਜਾਹ ਦਾ ਪਰਚਾ ਦਰਜ ਹੋਇਆ। ਮੈਂ ਐਸਡੀਐਮ ਦਫ਼ਤਰੇ ਜਾ ਕੇ ਤਰੀਕ ਭੁਗਤਣ ਡਿਆ।
ਬਹੁਤ ਜ਼ਿਆਦਾ ਧੱਕਾ ਹੋ ਰਿਹਾ ਜੀ। ਜਦੋਂ ਮੇਰੀ ਨਹੀਂ ਇਹ ਸੁਣ ਰਹੇ ਪੁਲਿਸ ਅਫਸਰ ਹੁੰਦੇ ਆ, ਤੇ ਪਬਲਿਕ ਦੀ ਇਹਨਾਂ ਨੇ ਕਿੱਥੋਂ ਸੁਣਨੀ ਹੈ ਜੀ? ਪਬਲਿਕ ਦੀ ਵੀ ਸੁਣਵਾਈ ਇੰਨੀ ਕੁ ਹੋਣੀ ਜਿੰਨੀ ਕੁ ਸਾਡੀ ਹੋ ਰਹੀ ਹੈ ਜੀ।
ਇਹ ਤਿੰਨਾਂ ਪਿੰਡਾਂ ਦੇ ਵਿੱਚ ਕਾਹੀ ਜ਼ਮੀਨ ਆ ਸਰ, ਧਰਮਕੋਟ, ਬੋਪਰਾ, ਕਾਜਮਪੁਰ, ਤਿੰਨਾਂ ਪਿੰਡਾਂ ਦੇ ਵਿੱਚੋਂ ਬੰਦੇ ਕਿਸੇ ਨੂੰ ਵੀ ਜਾ ਕੇ ਲਿਆਓ, ਕੋਈ ਬੰਦਾ ਆਣ ਕੇ ਕਹਿ ਦੇ ਕਿ ਵਿਕਰਮਜੀਤ ਸਿੰਘ ਬਾਈ ਸਾਲ ਤੋਂ ਪੈਲੀ ਨਹੀਂ ਵਾਹ ਰਿਹਾ ਤੇ ਮੈਂ ਜ਼ਮੀਨ ਛੱਡੀ।
ਜਾਂ ਮੌਕਾ ਵੀ ਦੇਖਣਾ ਪੈਂਦਾ, ਇਹਨੂੰ ਥੋੜਾ ਟਾਈਮ ਲੱਗਦਾ। ਤੇ ਮੈਂ ਡੈਫੀਨੇਟਲੀ ਜੋ ਵੀ ਇਹਨਾਂ ਦੇ ਵਿੱਚ ਇੱਕ ਵਾਰੀ ਮੌਕਾ ਦੇਖ ਕੇ ਜੋ ਰਿਕੁਆਇਰਡ ਕਾਰਵਾਈ ਹੈ, ਅਸੀਂ ਕਰਨ ਲਈ ਹਮੇਸ਼ਾ ਹੀ ਤਿਆਰ ਹਾਂ।
ਉਮੀਦ ਹੈ ਭਵਿੱਖ 'ਚ ਜਲਦੀ ਬਿਠਾ ਕੇ ਮਸਲਾ ਹੱਲ ਹੋ ਸਕਦਾ।
ਹਾਂਜੀ, ਡੈਫੀਨੇਟਲੀ ਅਸੀਂ ਕੋਸ਼ਿਸ਼ ਕਰਾਂਗੇ।
ਸਵਾਗਤ, ਮੈਂ ਰਿਸ਼ਪਾਲ ਸਿੰਘ ਤੇ ਤੁਸੀਂ ਜੁੜੇ ਹੋ N R I today ਦੇ ਨਾਲ। ਇੱਕ ਬਹੁਤ ਹੀ ਸੰਗੀਨ ਮਾਮਲਾ ਹੈ ਤੇ ਮਾਮਲਾ ਹੈ ਪਿੰਡ ਕਾਜਮਪੁਰ ਦਾ, ਜੋ ਕਿ ਥਾਣਾ ਘੁਮਾਣ ਦੇ ਅੰਡਰ ਆਉਂਦਾ ਹੈ। ਇੱਕ ਪਾਸੇ ਹੈ DSP ਤੇ ਦੂਜੇ ਪਾਸੇ ਹੈ ਬਲਾਕ ਸੰਮਤੀ ਦੇ ਸਾਬਕਾ ਕਾਂਗਰਸੀ ਚੇਅਰਮੈਨ ਦਾ ਭਤੀਜਾ। DSP ਨੇ ਲਗਾਏ ਨੇ ਕਈ ਸੰਗੀਨ ਇਲਜ਼ਾਮ, ਜਾਅਲੀ ਰਜਿਸਟਰੀ, ਛੱਬੀ ਦਾ ਝੂਠਾ ਪਰਚਾ, ਪਤਨੀ ਤੇ ਕੁੱਟਮਾਰ ਤੇ ਬਖਸ਼ੀ ਉਹਨਾਂ ਪੁਲਿਸ ਵੀ ਨਹੀਂ। DSP ਦਾ ਕਹਿਣਾ ਹੈ ਕਿ ਜੇਕਰ ਪੁਲਿਸ ਇੱਕ ਅਫਸਰ ਦੇ ਨਾਲ ਇਸ ਤਰ੍ਹਾਂ ਦਾ ਵਰਤਾਰਾ ਕਰ ਸਕਦੀ ਹੈ ਤਾਂ ਆਮ ਲੋਕਾਂ ਨੂੰ ਕੀ ਇਨਸਾਫ ਦਿੰਦੀ ਹੋਏਗੀ। ਦੂਜੀ ਧਿਰ ਜਾਨੀ ਬਿਕਰਮਜੀਤ ਸਿੰਘ ਦਾ ਕਹਿਣਾ ਹੈ ਕਿ DSP ਪੁਲਿਸ ਨਾਲ ਹੀ ਕਰ ਰਿਹਾ ਧੋਖਾ, ਕਰ ਰਿਹਾ ਹੈ ਫਰਾਡ। ਪੈਲੀ ਦੀ ਰਜਿਸਟਰੀ ਸਾਡੇ ਨਾਂ ਤੇ ਆ, ਅਸੀਂ ਖੇਤੀ ਕਰ ਰਹੇ ਹਾਂ। ਪੁਲਿਸ ਮਹਿਕਮੇ ਦੀ ਧੌਂਸ ਦਿਖਾਉਂਦਾ ਏ, ਦਾਬੇ ਮਾਰਦਾ ਏ ਤੇ ਡਰਾਉਂਦਾ ਏ DSP ਗੁਰਮੇਜ ਸਿੰਘ। ਪੁਲਿਸ ਮਹਿਕਮੇ ਤੋਂ ਇਨਸਾਫ ਦੀ ਉਮੀਦ ਰੱਖਦਾ ਏ ਬਿਕਰਮਜੀਤ ਸਿੰਘ ਤੇ ਉਹਦਾ ਪਰਿਵਾਰ। ਐਸਐਚਓ ਘੁਮਾਣ ਸੁਖਰਾਜ ਸਿੰਘ ਦਾ ਕਹਿਣਾ ਹੈ ਕਿ ਇਹ ਮਾਮਲਾ ਹੁਣ ਉਹਨਾਂ ਦੇ ਧਿਆਨ ਵਿੱਚ ਆ ਚੁੱਕਾ ਹੈ। ਇਸ ਮਾਮਲੇ ਦੀ ਬੜੀ ਬਾਰੀਕੀ ਦੇ ਨਾਲ ਛਾਨਬੀਨ ਕਰਨਗੇ, ਜਾਂਚ ਕਰਨਗੇ ਤੇ ਜਾਂਚ ਤੋਂ ਬਾਅਦ ਕਾਨੂੰਨ ਮੁਤਾਬਕ ਜੋ ਵੀ ਕਾਰਵਾਈ ਬਣਦੀ ਹੋਏਗੀ, ਉਹ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਬਖਸ਼ਿਆ ਕੋਈ ਨਹੀਂ ਜਾਏਗਾ, ਭਾਵੇਂ ਉਹ ਕੋਈ ਵੀ ਕਿਉਂ ਨਾ ਹੋਵੇ। ਪਰ ਜਦ ਜ਼ਮੀਨੀ ਮਾਮਲਾ ਮਾਨਯੋਗ ਅਦਾਲਤ ਦੇ ਵਿੱਚ ਹੈ, ਉਹਦਾ ਫੈਸਲਾ ਮਾਨਯੋਗ ਅਦਾਲਤ ਹੀ ਕਰੇਗੀ।
ਮੈਂ ਗੁਰਮੇਜ ਸਿੰਘ ਪੁੱਤਰ ਲੱਖਾ ਸਿੰਘ, ਪਿੰਡ ਕਾਜਮਪੁਰ ਦਾ ਰਹਿਣ ਵਾਲਾ ਹਾਂ ਤੇ ਮੈਂ ਖੁਦ ਪੁਲਿਸ ਅਫਸਰ ਹਾਂ। ਆੜ੍ਹਤੀਏ ਹਰਦਿਆਲ ਸਿੰਘ ਪੁੱਤਰ ਪ੍ਰੇਮ ਸਿੰਘ ਦੇ, ਪੁੱਤਰ ਮਹਿੰਦਰ ਸਿੰਘ ਦੇ ਜੀ, ਉਹਨਾਂ ਦਾ ਭਤੀਜਾ ਇੱਕ ਬਲ- ਬਿਕਰਮਜੀਤ ਸਿੰਘ ਉਰਫ ਲਾਡੀ ਆ, ਉਹ ਵੀ ਨਾਲ ਆ। ਇਹਨਾਂ ਦੇ ਮੈਂ ਕਣਕ ਦਾ ਸੁੱਟਦਾ ਸੀ, ਆਪਣੀ ਸਾਰਾ ਕੁਝ ਸੁੱਟਦਾ ਸੀ। ਮੇਰਾ ਇਹਨਾਂ ਨਾਲ ਪੈਸਿਆਂ ਦਾ ਲੈਣ ਦੇਣ ਸੀ। ਇਹਨਾਂ ਨੇ ਮੇਰੇ ਕੋਲ ਕੋਈ ਪਹਿਲਾਂ ਜਿਹੜੇ ਪੈਸਿਆਂ ਦੇ ਲੈਣ ਦੇਣ 'ਚ ਸਾਈਨ ਹੋਏ ਹੋਣਗੇ ਹੋਏ ਹੋਣਗੇ ਉਹਨਾਂ ਤੋਂ ਬਾਅਦ 'ਚ ਇਹਨਾਂ ਨੇ ਕੋਈ ਮੇਰੇ ਜਾਅਲੀ ਸਾਈਨ ਕਰਕੇ ਤੇ ਜਾਅਲੀ ਰਜਿਸਟਰੀ ਤਿਆਰ ਕਰ ਲਈ ਆ, ਜਿਹਦੇ ਸਬੰਧ 'ਚ ਮੇਰੇ ਕੋਲ ਕੋਈ, ਮੈਂ ਕਿਤੇ ਸਾਈਨ ਨਹੀਂ ਕੀਤੇ, ਇਹਨਾਂ ਦੇ ਨਾਲ ਨਹੀਂ ਹੈਗਾ। ਤੇ ਇਹਨਾਂ ਦੇ ਮੇਰੇ ਕੋਲ ਜਦ ਸਾਰੇ ਕਾਗਜ਼ ਪੱਤਰ ਮੇਰੇ ਕੋਲ ਆ, ਰਜਿਸਟਰੀ ਦੇ ਤੋਂ ਬਿਨਾਂ ਰਜਿਸਟਰੀ ਇਹਨਾਂ ਕੋਲ ਆ ਓਰੀਜਨਲ। ਜਮ੍ਹਾਂਬੰਦੀਆਂ ਮੇਰੇ ਨਾਂ ਜੇ ਸਾਰੀਆਂ, ਗਰਦੌਰੀਆਂ ਮੇਰੇ ਨਾਂ ਜੇ, ਫਰਦ ਹਕੀਕਤ ਮੇਰੇ ਨਾਂ ਵਾ। ਇੱਕ ਜਮ੍ਹਾਂਬੰਦੀ ਮੇਰੇ ਕੋਲ ਨੌ ਉੱਨੀ ਦੋ ਹਜ਼ਾਰ ਨੌ ਦਸ ਦੀ ਵੀ ਆ, ਜਿਹਦੇ 'ਚ ਇਹ ਵੀ ਮੇਰੇ ਨਾਂ ਬੋਲਦੀ ਆ। ਇਹ ਨੌ ਦਸ ਦੀ ਆ, ਪਹਿਲੋਂ ਉੱਨੀ ਵੀਹ ਦੀ, ਸਾਰੇ 'ਚ ਮੇਰੇ ਨਾਂ ਹੀ ਬੋਲਦਾ ਸਾਰਾ ਕੁਝ। ਇਹਨਾਂ ਦਾ ਮੇਰੇ ਪੈਲੀ ਛਡਾਉਣ ਲਈ ਮੈਂ ਗਿਆ, ਇਹ ਨਹੀਂ ਪੈਲੀ ਛੱਡ ਰਹੇ ਮੇਰੀ। ਇਹਨਾਂ ਨੇ ਬਾਅਦ 'ਚ ਮੈਨੂੰ ਸਟੇ ਆਰਡਰ ਲੈਣੇ ਪਏ। ਮੈਂ ਸਟੇ ਆਰਡਰ ਲਏ ਆ ਕੋਰਟ ਦੇ ਕੋਲੋਂ, ਆ ਜਿਹੜੇ ਸਟੇ ਆਰਡਰ ਆ। ਇਹ ਤੋਂ ਬਾਅਦ 'ਚ ਮੈਂ ਪਹਿਲਾਂ ਵੀ ਦਰਖਾਸਤਾਂ ਬੜੀਆਂ ਦੇ ਚੁੱਕਾ ਪੁਲਿਸ ਮਹਿਕਮੇ ਦੇ, ਜਿਹਦੇ 'ਚ ਮੇਰੀ ਕੋਈ ਸੁਣਵਾਈ ਨਹੀਂ ਹੋਈ। ਤੇ ਬਾਅਦ 'ਚ ਹੁਣ ਵੀ ਇਹਨਾਂ ਨੇ, ਮੈਂ ਡਿਊਟੀ ਦੇ ਉੱਤੇ ਸੀਗਾ ਉਦੋਂ, ਇਹਨਾਂ ਨੇ ਮੇਰੇ ਮਗਰੋਂ ਇਹਨਾਂ ਨੇ ਕਣਕ ਪੈਲੀ ਵਾਹ ਕੇ ਝੋਨਾ ਲਾਉਣ ਦੀ ਕੋਸ਼ਿਸ਼ ਕੀਤੀ, ਜਿਹਦੇ ਸੰਬੰਧ 'ਚ ਮੇਰੀ ਘਰ ਵਾਲੀ ਇਹਨਾਂ ਕੋਲ ਪੈਲੀ ਦੇ ਬਾਰੇ ਗਈ ਵੀ ਤੁਸੀਂ ਕਿਉਂ ਵਾਹ ਰਹੇ ਜੇ। ਉਹਨਾਂ ਨੇ ਇੱਕ ਸੌ ਬਾਰਾਂ 'ਤੇ ਫੋਨ ਵੀ ਕੀਤਾ, ਪਰ ਉਹਨਾਂ ਨੇ ਕੋਈ ਨਹੀਂ ਸੁਣਵਾਈ ਕੀਤੀ। ਉਹਨਾਂ ਨੂੰ ਝੋਨਾ ਲਵਾਤਾ ਇਹਨਾਂ ਨੇ ਬਦੋ ਬਦੀ, ਪੁਲਿਸ ਨੇ ਲਵਾਇਆ ਜੀ। ਆਹ ਪੰਦਰਾਂ ਛੇ ਨੂੰ ਮੈਂ ਐਸ ਐਚ ਓ ਸਾਹਿਬ ਨੂੰ ਦਰਖਾਸਤ ਦਿੱਤੀ ਸੀ। ਉਦੋਂ ਐਸ ਐਚ ਓ ਹੈਗੇ ਸੀ ਬਿਕਰਮਜੀਤ ਸਿੰਘ, ਉਹਨਾਂ ਨੇ ਇਹਨਾਂ ਨੂੰ ਪੈਲੀ ਰੋਕਣ ਦਾ ਕਿਹਾ ਸੀਗਾ, ਪਰ ਉਹਨਾਂ ਨੇ ਅੱਗੇ ਚੌਂਕੀ ਇੰਚਾਰਜ ਸਰਵਣ ਸਿੰਘ ਨੂੰ ਕਿਹਾ ਸੀ। ਜਿਹੜਾ ਚੌਂਕੀ ਇੰਚਾਰਜ ਸਰਵਣ ਸਿੰਘ ਆ, ਉਹਨੇ ਨਹੀਂ ਪੈਲੀ ਰਕਾਈ ਇਹਨਾਂ ਕੋਲੋਂ। ਜਿਹੜੀ ਮਿਸਿਜ ਦੇ ਗੱਲ ਪਈ, ਉਹਨਾਂ ਨੇ ਪੀ ਜੀ ਡੀ ਸੀ ਨੰਬਰ ਹੈਗਾ ਦਰਖਾਸਤ ਦਾ ਜੀ ਚੌਵੀ ਉਣੰਜਾ, ਵੀਹ ਛੇ ਨੂੰ ਮਾਰਕ ਹੋਈ ਐਸ ਐਚ ਓ ਘੁਮਾਣ ਨੂੰ, ਜਿਹਦੇ ਸੰਬੰਧ 'ਚ ਅੱਜ ਗਿਆਰਾਂ ਸੱਤ ਹੋ ਚੁੱਕੀ ਆ, ਪੁਲਿਸ ਨੇ ਬੁਲਾਇਆ ਤੱਕ ਨਹੀਂ ਆ। ਇਸ ਤੋਂ ਪਹਿਲਾਂ ਇਹਨਾਂ ਮੇਰੇ ਕਣਕ ਟਾਈਮ ਵੀ ਮੇਰੇ ਨਾਲ ਝਗੜਾ, ਲੜਾਈ ਝਗੜਾ ਸੋ ਕਰਨਾ ਚਾਹਿਆ, ਜਦੋਂ ਕਿ ਮੇਰੀ ਇਹਨਾਂ ਨਾਲ ਕੋਈ ਲੜਾਈ ਨਹੀਂ ਹੋਈ। ਇਹਨਾਂ ਨੇ ਪੁਲਿਸ ਦੇ ਦਰਖਾਸਤ ਦੇ ਕੇ ਚੌਂਕੀ ਤੇ ਮੇਰੇ ਤੇ ਨਜਾਇਜ਼ ਛੱਬੀ ਦਾ ਪਰਚਾ ਕਟਾਉਣਾ ਚਾਹਿਆ, ਜਿਹਦੀ ਐਮ ਐਲ ਆਰ ਵੀ ਉਹਨਾਂ ਕਟਾਈ। ਬਿਕਰਮਜੀਤ ਸਿੰਘ ਜਿਹੜਾ ਇਹ ਲਾਡੀ ਆ, ਇਹਦਾ ਭਰਾ ਹੈ ਛੋਟਾ, ਉਹਦੀ L M R M L R ਕਟਾਈ ਇਹਨਾਂ ਨੇ। ਉਹ ਉਸ ਟਾਈਮ ਤੇ ਵਿਆਹ ਦੇ ਵਿੱਚ ਸੀਗਾ। ਉਹ ਸਾਰਾ ਜਿਹੜਾ ਪਰਚਾ ਸੀਗਾ ਝੂਠਾ ਪਾਇਆ ਗਿਆ। ਐਸ ਆਈ ਜਗਦੀਸ਼ ਸਿੰਘ ਨੇ ਝੂਠੀ ਰਪਟ ਵੀ ਲਿਖੀ ਆ। ਉਸ ਤੋਂ ਬਾਅਦ 'ਚ ਮੈਂ ਐਸ ਐਚ ਓ ਨੂੰ ਬੜੀ ਵਾਰ ਕਿਹਾ ਕਿ ਇਹਨਾਂ ਤੇ ਇੱਕ ਸੌ ਬਿਆਸੀ ਦੀ ਕਾਰਵਾਈ ਕਿਉਂ ਨਹੀਂ ਕਰਦੇ। ਇਹਨਾਂ ਨੇ ਦੁਬਾਰਾ ਫੇਰ ਕਣਕ ਤੇ ਇੱਕ ਵਾਰੀ ਕਣਕ ਨੂੰ ਅੱਗ ਲਾ ਕੇ ਆਪ ਹੀ ਤੇ ਮੇਰੇ ਤੇ ਫਿਰ ਮਿਸੇਜ ਦੇ ਪਰਚਾ ਕਰਾਉਣਾ ਚਾਹਿਆ। ਉਹਦੇ ਸੰਬੰਧ 'ਚ ਵੀ ਮੈਂ ਜਦੋਂ ਇਹਨਾਂ ਨੂੰ ਕਿਹਾ ਵੀ ਇਨਕੁਆਇਰੀ ਕਰੋ ਤੁਸੀਂ, ਫੇਰ ਪਰਚਾ ਕਰੋ, ਤੇ ਐਸ ਐਚ ਓ ਸਾਹਿਬ ਕਹਿੰਦੇ ਠੀਕ ਹੈ, ਇਨਕੁਆਇਰੀ ਕਰ ਲਾਂਗੇ। ਬਾਅਦ 'ਚ ਇਹਨਾਂ ਕੋਈ ਇਨਕੁਆਇਰੀ ਨਹੀਂ ਕੀਤੀ। ਫਿਰ ਉਹਨਾਂ ਕੋਲ ਬਿਆਨ ਲੈ ਕੇ ਵੀ ਇਹ ਪਤਾ ਨਹੀਂ ਸਾਨੂੰ ਅਣਪਛਾਤਿਆਂ ਨੇ ਅੱਗ ਲਾਤੀ ਆ।
ਤੇ ਉਹ ਵੀ ਮੇਰੀ ਦਰ- ਉਹਨਾਂ ਦੀ ਦਰਖਾਸਤ ਠੱਪ ਕਰਤੀ ਆ। ਦੋਨਾਂ ਦਰਖਾਸਤਾਂ ਤੇ ਇੱਕ ਸੌ ਬਿਆਸੀ ਦੀ ਕਾਰਵਾਈ ਬਣਦੀ ਆ, ਉਹ ਨਹੀਂ ਸੁਣਵਾਈ ਹੋਈ। ਜਿਹੜਾ ਐਸਐਚਓ ਸਾਹਿਬ ਨੂੰ ਮੈਂ ਹੁਣ ਬੜੀ ਵਾਰ ਫੋਨ ਕਰ ਚੁੱਕਾ, ਮੈਨੂੰ ਲਾਰੇ ਲਾਉਂਦੇ ਰਹੇ ਵੀ ਮੈਂ ਅੱਜ ਆਉਣਾ, ਅੱਜ ਆਉਣਾ, ਕੱਲ੍ਹ ਆਉਣਾ। ਅ, ਜਿਹੜੇ ਹੁਣ ਲੱਗੇ ਐਸਐਚਓ ਸੁਖਰਾਜ ਸਿੰਘ, ਉਹਨਾਂ ਨੂੰ ਮੈਂ ਖੁਦ ਵੀ ਮਿਲ ਕੇ ਆਇਆ ਜਿਸ ਦਿਨ ਡਿਊਟੀ ਤੋਂ ਮੈਂ ਵਾਪਸ ਘਰ ਆਇਆ ਸੀ। ਮੈਂ ਡਿਊਟੀ ਤੇ ਹੁੰਦਾ, ਮਗਰੋਂ ਇਹ ਧੱਕੇ ਨਾਲ ਪੈਲੀ ਤੇ ਕਬਜ਼ਾ ਕਰ ਲੈਂਦੇ ਆ, ਜਿਹਦਾ ਕਿ ਮੈਨੂੰ ਕੋਈ ਇਨਸਾਫ ਨਹੀਂ ਅਜੇ ਤੱਕ ਮਿਲਿਆ। ਮੈਂ ਇਹਦੇ ਸੰਬੰਧ 'ਚ ਡੀਸੀ ਸਾਹਿਬ ਦੇ ਵੀ ਦਰਖਾਸਤ ਦਿੱਤੀ ਆ, ਉਹ ਅਜੇ ਔਨ ਫਾਈਲ ਹੀ ਆ। ਬਹੁਤ ਜ਼ਿਆਦਾ ਧੱਕਾ ਹੋ ਰਿਹਾ ਜੀ। ਜਦੋਂ ਮੇਰੀ ਨਹੀਂ ਇਹ ਸੁਣ ਰਹੇ ਪੁਲਿਸ ਅਫਸਰ ਹੁੰਦੇ ਆ, ਤੇ ਪਬਲਿਕ ਦੀ ਇਹਨਾਂ ਨੇ ਕਿੱਥੋਂ ਸੁਣਨੀ ਹੈ ਜੀ? ਪਬਲਿਕ ਦੀ ਵੀ ਸੁਣਵਾਈ ਇੰਨੀ ਕੁ ਹੋਣੀ ਜਿੰਨੀ ਕੁ ਸਾਡੀ ਹੋ ਰਹੀ ਹੈ ਜੀ। ਉਹ ਡੀਸੀ ਤੋਂ ਇਹਨਾਂ ਨੂੰ ਮਾਰਕ ਹੋ ਕੇ ਗਿਆ ਵੀ ਆ। ਪੁਲਿਸ ਨੇ ਮੇਰੀ ਇੱਕ ਦਰਖਾਸਤ ਵੀ ਮੇਰੀ ਗੱਲ ਨਹੀਂ ਸੁਣਵਾਈ, ਮੈਨੂੰ ਉਲਟਾ ਧਮਕੀ ਦਿੰਦੇ ਆ ਵੀ ਤੇਰੇ ਤੇ ਅਸੀਂ ਚਾਰ ਸੌ ਵੀਹ ਦਾ ਪਰਚਾ ਕਰਾਂਗੇ, ਤੂੰ ਇਹਨਾਂ ਨਾਲ ਫੈਸਲਾ ਕਰ ਲਾ, ਜੇ ਕਰ ਲਾ, ਉਹ ਕਰ ਲਾ, ਇਦਾਂ ਦੀਆਂ ਗੱਲਾਂ ਕਰਦੇ ਆ ਜੀ।
ਕੌਣ ਦਿੰਦਾ ਧਮਕੀ?
ਪੁਲਿਸ ਦੇ ਰਹੀ ਹੈ ਮੈਨੂੰ। ਜਦੋਂ ਵੀ ਜਿਹੜਾ ਵੀ ਐਸਐਚਓ ਮੌਕੇ ਤੇ ਹੁੰਦਾ, ਉਦੋਂ ਐਸਐਚਓ ਪਰਮਿੰਦਰ ਸਿੰਘ ਸੀਗਾ, ਜਿਹੜੇ ਇੱਥੇ ਲੱਗੇ ਰਹੇ ਘੁਮਾਣ ਪਹਿਲਾਂ, ਲੋਕਲ ਲਿੰਕ ਸਬ ਇੰਸਪੈਕਟਰ ਆ। ਪਰ ਉਹ ਕਹਿੰਦਾ ਐਸਐਸਪੀ ਕਹਿੰਦੀ ਪਰਚਾ ਕਰਦੇ। ਮੈਂ ਕਿਹਾ ਜੇ ਬਣਦਾ ਪਰਚਾ ਮੇਰੇ ਤੇ ਕਰੋ, ਜੇ ਨਹੀਂ ਬਣਦਾ ਤਾਂ ਫਿਰ ਉਹਨਾਂ ਤੇ ਕਾਰਵਾਈ ਕਰੋ। ਪਰ ਉਹ ਵੀ ਉਹਨਾਂ ਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ, ਉਲਟਾ ਮੈਨੂੰ ਹੀ ਕਹਿੰਦੇ ਰਹੇ ਆ ਵੀ ਇਹ ਜਿਹੜਾ ਤ- ਤੂੰ ਆ ਗਲਤ ਆ, ਤੂੰ ਗਲਤ ਆ।
ਇਸ ਵੇਲੇ ਪੈਲੀ ਤੇ ਕਬਜ਼ਾ ਕਿਹਦਾ?
ਇਸ ਵੇਲੇ ਪੈਲੀ ਤੇ ਮੇਰਾ ਹੀ ਕਬਜ਼ਾ, ਹੁਣ ਇਹਨਾਂ ਨੇ ਫਿਰ ਧੱਕੇ ਨਾਲ ਝੋ- ਝੋਨਾ ਲਵਾਤਾ ਜੀ ਉਹਨਾਂ ਕੋਲ।
ਕਿਹਨਾਂ ਨੇ ਲਵਾਇਆ?
ਇਹ ਚੌਂਕੀ ਵਾਲਿਆਂ ਦੀ ਰਲੀ ਭੁਗਤਣਾ ਹੀ ਲੱਗਾ ਜੀ। ਡਰ ਇਹ ਹੁਣ ਫੇਰ ਮੇਰੇ ਨਾਲ ਜਦੋਂ ਮੈਂ ਜੇ ਮੈਂ ਆਪ ਪੈਲੀ 'ਚ ਕੋਈ ਜਾਂਦਾ ਤੇ ਮੇਰੇ ਨਾਲ ਝਗੜਾ ਕਰਦੇ ਆ ਜੀ, ਫਿਰ ਮੇਰੇ ਤੇ ਨਜਾਇਜ਼ ਪਰਚਾ ਕਰਾਉਣੇ ਚਾਹੁੰਦੇ ਆ। ਅੱਗੇ ਇਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਦੋ ਵਾਰੀ ਪਰਚਾ ਕਰਾਉਣ ਦੀ, ਉਹ ਨਹੀਂ, ਮੇਰੇ ਕੋਲ ਰਿਕਾਰਡ ਪੂਰਾ ਸੀ। ਜਿਸ ਦਿਨ ਇਹਨਾਂ ਅੱਗ ਦਾ ਲ- ਪਰਚਾ ਕਰਾਉਣਾ ਚਾਹਿਆ ਮਿਸਿਸ ਤੇ, ਉਸ ਦਿਨ ਮੇਰੇ ਘਰ ਕੈਮਰੇ ਲੱਗੇ ਆ ਤੇ ਮੈਂ ਉਸ ਦਿਨ ਵੀ ਪ- ਘਰ ਸੀਗਾ, ਮਹਿਕਮੇ 'ਚੋਂ ਛੁੱਟੀ ਤੇ ਸੀ। ਉਸ ਦਿਨ ਮੈਂ ਗੁਰਦਾਸਪੁਰ ਗਿਆ ਸੀਗਾ ਸਿ- ਸਾਂਝ ਕੇਂਦਰ 'ਚ ਆ ਮੈਂ ਜਮ੍ਹਾਂਬੰਦੀਆਂ ਡੀਸੀ ਦਫ਼ਤਰ ਤੋਂ ਲੈਣ ਵਾਸਤੇ। ਮੈਂ ਫਿਰ ਇੱਕ ਵਾਰੀ ਦੁਬਾਰਾ ਐਸਐਚਓ ਸਾਹਿਬ ਨੂੰ ਫੋਨ ਕੀਤਾ ਵੀ ਮੇਰੇ ਚੱਲ ਚੁੱਕੇਗਾ ਫੋਨ, ਮੈਂ ਗੱਲ ਕਰਦਾ ਵੀ ਭਾਜੀ ਤੁਸੀਂ ਕਿਉਂ ਨਹੀਂ ਕੋਈ ਕੰਮ ਕਰ ਰਹੇ, ਮੈਂ ਖੁਦ DSP ਹਾਂ। ਪਰ ਉਹ ਉਹਨਾਂ ਨੇ ਮੇਰਾ ਫੋਨ ਹੀ ਚੁੱਕਣਾ ਬੰਦ ਕਰਤਾ। ਚੌਂਕੀ ਇੰਚਾਰਜ ਸਰਵਣ ਸਿੰਘ ਨੇ ਵੀ ਫੋਨ ਚੁੱਕਣਾ ਬੰਦ ਕਰ ਦਿੱਤਾ। ਆੜ੍ਹਤੀਆਂ ਦੇ ਵੇਖੋ ਜੀ, ਇਹ ਕਾਂਗਰਸੀ ਹੈ, ਇਹਨਾਂ ਦਾ ਪ੍ਰਤਾਪ ਸਿੰਘ ਬਾਜਵਾ ਨਾਲ ਬਹੁਤ ਤਕੜਾ ਲਿੰਕ ਆ ਜੀ। ਇਹ ਚੇਅਰਮੈਨ ਵੀ ਬਣੇ ਰਹੇ ਆ ਉੱਧਰੋਂ, ਹੁਣ ਵੀ ਇਹ ਚੇਅਰਮੈਨ ਗੱਡੀ ਅੱਗੇ ਲਿਖਾਈ ਫਿਰਦੇ ਆ, ਬੋਰਡ ਇਹਨਾਂ ਲਾਇਆ ਉੱਥੇ ਸ- ਰਾਹ ਦੇ ਉੱਤੇ ਵੀ ਚੇਅਰਮੈਨ ਦਾ ਘਰ ਆ ਇੱਧਰ। ਇਸ ਕਰਕੇ ਇਹਨਾਂ ਦੀ ਸੁਣਵਾਈ ਹੋ ਰਹੀ ਹੈ। ਇੱਥੇ ਇਹਨਾਂ ਦੀ ਇੱਕ ਹੈਲਪ ਕਰ ਰਿਹਾ ਜੀ ਇੱਥੇ ਭਗਤੂਪੁਰ ਦਾ ਬਿੱਟੀ ਬਿੱਟੀ ਕਹਿੰਦੇ ਆ, ਪੂਰਾ ਨਾਂ ਤਾਂ ਮੈਨੂੰ ਉਹਦਾ ਜਾਣਦੇ ਨਹੀਂ, ਉਹ ਵੀ ਕਾਂਗਰਸ ਦਾ ਹੈ। ਆਮ ਆਦਮੀ ਪਾਰਟੀ ਦੀ ਨਹੀਂ ਚੱਲ ਰਹੀ ਜਿੰਨੀ ਇਹਨਾਂ ਦੀ ਕਾਂਗਰਸ ਦੀ ਅਜੇ ਵੀ ਚੱਲ ਰਹੀ ਹੈ ਜੀ। ਉਹ ਜਦੋਂ ਵੀ ਪ- ਬ- ਰੌਲਾ ਪਾਉਂਦੇ ਅਸੀਂ ਇੱਥੇ ਧਰਨਾ ਲਾਵਾਂਗੇ, ਬਸ ਉਹਨਾਂ ਦੀ ਸੁਣਵਾਈ ਹੋ ਰਹੀ ਆ, ਮੇਰੀ ਕੋਈ ਨਹੀਂ ਸੁਣਵਾਈ ਹੋ ਰਹੀ। ਅਫਸਰ ਹੋਣ ਦੇ ਨਾਤੇ ਮੈਂ ਇਹਨਾਂ ਨਾਲ ਲੜਾਈ ਝਗੜਾ ਨਹੀਂ ਕਰਨਾ ਚਾਹੁੰਦਾ, ਪਰ ਇਹ ਜਿਹੜੇ ਆ ਲੜਾਈ ਝਗੜਾ ਕਰਕੇ ਮੇਰੇ ਕੋਲ ਮੇਰੇ ਤੇ ਨਜਾਇਜ਼ ਪਰਚਾ ਕਰਾਉਣਾ ਚਾਹੁੰਦੇ ਆ। ਜੇ ਕਿ ਇਹਨਾਂ ਤੇ ਪਰਚਾ ਇਹਨਾਂ ਤੇ ਬਣਦਾ, ਕਿਉਂਕਿ ਇਹਨਾਂ ਦੇ ਨਾਂ ਤੇ ਨਾ ਜ- ਕੋਈ ਜਮਾਬੰਦੀ ਬੋਲਦੀ ਹੈ, ਨਾ ਕੋਈ ਫਰਦ ਹਕੀਕਤ, ਨਾ ਗਰਦੌਰੀ ਹੈ। ਮੈਂ ਇਹੀ ਮੰਗ ਆ ਮੇਰੀ ਕਿ ਮੈਨੂੰ ਜਿਹੜਾ ਮੇਰੀ ਪੈਲੀ ਤੇ ਕਬਜ਼ਾ ਦਵਾਇਆ ਜਾਵੇ। ਪੁਲਿਸ ਅਫਸਰ ਮੇਰੇ ਪੁਲਿਸ ਅਫਸਰ ਜਿਹੜਾ ਐਸਐਚਓ ਕੋਈ ਵੀ ਲੱਗਾ, ਉਹ ਮੇਰੀ ਸੁਣਵਾਈ ਨਹੀਂ ਕਰ ਰਿਹਾ। ਉਹ ਪੁਰਾਣੀ ਜਾਅਲੀ ਰਜਿਸਟਰੀ ਸੋ ਕਰਕੇ ਬਸ ਇਹੀ ਮੈਨੂੰ ਕਹਿ ਰਹੇ ਇਹਨਾਂ ਤੋਂ ਅਠਾ- ਦੋ ਹਜ਼ਾਰ ਸੱਤ ਪੰਜ ਦੀ ਰਜਿਸਟਰੀ ਆ, ਫਲਾਣਿਆਂ ਢੀਂਗਿਆ ਜੀ ਆ, ਉਹ ਤੁਸੀਂ ਇੱਦਾਂ ਕੀਤਾ, ਤੁਸੀਂ ਇੱਦਾਂ ਕੀਤਾ। ਉਹ ਇਹਨਾਂ ਨੇ ਪਤਾ ਨਹੀਂ ਕਿਸ ਤਰ੍ਹਾਂ ਤਿਆਰ ਕੀਤੀ ਆ।
ਮੇਰੇ ਕੋਲ ਕਈ ਵਾਰੀ ਇਹਨਾਂ ਨੇ ਕਿਤੇ ਗਵਾਹੀ ਗੋਈ ਵੀ ਪਾਈ ਹੋਈ ਹੋ ਸਕਦੀ ਹੈ, ਮੇਰੇ ਕੋਲ ਕਿਤੇ ਨਾਲ ਫੋਟੋ ਵੀ ਹੋਈ ਹੋ ਸਕਦੀ ਇਹਨਾਂ ਦੀ, ਪਰ ਇਹਨਾਂ ਨੇ ਮੈਨੂੰ ਕੁਝ ਨਹੀਂ ਦੱਸਿਆ। ਤੇ ਜਦੋਂ ਮੈਂ ਇਹਨਾਂ ਨੂੰ ਪੈਲੀ ਬਾਰੇ ਕਹਿੰਦਾ ਤੇ ਇਹ ਕਹਿੰਦੇ ਸਾਡੇ ਕੋਲ ਰਜਿਸਟਰੀ ਆ, ਤੇ ਪੁਲਿਸ ਮੇਰੀ ਬਿਲਕੁਲ ਨਹੀਂ ਸੁਣਵਾਈ ਕਰ ਰਹੀ ਜੀ, ਜਿਹਦੇ 'ਚ ਪਟਵਾਰੀ ਦੀ ਬਿਲਕੁਲ ਹੀ ਸੌ ਪਰਸੈਂਟ ਮਿਲੀ ਭੁਗਤ ਆ, ਜਦੋਂ ਕਿ ਮੇਰੇ ਨੰਬਰ ਜਿਹੜੇ ਆ ਬੈਂਕ ਤੋਂ ਪਲੱਜ ਬੋਲਦੇ ਆ, ਪਰ ਜਿਹੜੀ ਰਜਿਸਟਰੀ ਤੇ ਮੈਨੂੰ ਪਤਾ ਲੱਗਾ ਆ ਵੀ ਇਹਨਾਂ ਨੇ ਰਜਿਸਟਰੀ ਕਰਾ ਸ- ਪ- ਤਹਿਸੀਲਦਾਰ ਕੋਲ ਕਰਵਾ ਲਈ ਆ, ਉਹਦੇ ਤੇ ਪਟਵਾਰੀ ਨੇ ਜਮਾਬੰਦੀ ਤੇ ਪਲੱਜ ਦਾ ਇੰਦਰਾਜ ਨਹੀਂ ਦਿੱਤਾ ਬੈਂਕ ਦਾ। ਵੇਖੋ, ਕਲੈਰੀਕਲ ਮਿਸਟੇਕ ਤੇ ਹੋ ਸਕਦੀ ਆ ਜੇ ਕੋਈ ਰਿਕਾਰਡ ਨਵਾਂ ਹੋਏ। ਜਿਸ ਟਾਈਮ ਮੇਰੀ ਬੈਂਕ ਦੀ ਪੈਣੀ ਪਲੱਜ ਹੋਈ ਹੈ ਨਾ, ਉਸ ਟਾਈਮ ਵੀ ਉਹ ਪਟਵਾਰੀ ਆ ਬੈਂਕ ਤੋਂ ਪਲੱਜ ਵੀ ਉਹ ਪਟਵਾਰੀ ਦਾ ਮੈਨੂੰ ਸਰਟੀਫਿਕੇਟ ਦੇ ਰਿਹਾ ਬੈਂਕ ਨੂੰ, ਜਤਿੰਦਰ ਸਿੰਘ ਦੇ ਸਾਈਨ ਪਟਵਾਰੀ ਦੇ ਉਹਦੇ ਆ। ਬਾਅਦ 'ਚ ਇਹਨਾਂ ਨੂੰ ਬਿਨਾਂ ਪਲੱਜ ਤੋਂ ਨੰਬਰ ਦੇ ਰਿਹਾ ਵੀ ਇਹ ਜਿਹੜੇ ਆ ਤੁਸੀਂ ਇੱਦਾਂ ਰਜਿਸਟਰੀ ਕਰਾ ਲਓ। ਉਹਦੀ ਮਿਲੀ ਭੁਗਤ ਨਾਲ ਸਾਰਾ ਕੁਝ ਹੋਇਆ।
ਜੇ ਅਸੀਂ ਜਾਅਲੀ ਸਰ ਰਜਿਸਟਰੀ ਕਰਾਈ ਹੁੰਦੀ ਤੇ ਸਰ ਆਹ ਰਜਿਸਟਰੀਆਂ ਕਿੱਥੋਂ ਆਉਣੀਆਂ ਸੀ, ਦੱਸੋ ਸਰ? ਦੋ ਨੌ ਕਨਾਲਾਂ ਤੇਰਾਂ ਮਰਲੇ ਅਸੀਂ ਸਰ ਸੋਲਾਂ ਤਿੰਨ ਦੋ ਹਜ਼ਾਰ ਪੰਜ ਨੂੰ ਸਰ ਰਜਿਸਟਰੀ ਕਰ- ਕਰਾਈ ਹੈ।
ਇਹ ਕੈਮ ਇਹ ਦਿਖਾਓ ਹਾਂ ਕੈਮਰੇ ਨੂੰ ਕਰਕੇ ਦਿਖਾਓ।
ਆਹ ਵੇਖੋ ਸਰ, ਨੌ ਕਨਾਲਾਂ ਸਰ ਤੇਰਾਂ ਮਰਲੇ ਰਜਿਸਟਰੀ ਸੋਲਾਂ ਤਿੰਨ ਦੋ ਹਜ਼ਾਰ ਪੰਜ ਨੂੰ ਕਰਾਈ ਹੋਈ ਹੈ ਜੀ। ਆਹ ਬਕਾਇਦਾ ਸਰ ਇਹਦੀ ਫੋਟੋ ਲੱਗੀ ਹੈ, ਠੀਕ ਹੈ ਜੀ। ਆਹ ਇਹਦੇ ਸਾਈਨ ਹੋਏ ਆ ਗੁਰਮੇਜ ਸਿੰਘ ਪੰਜਾਬੀ ਦੇ ਵਿੱਚ, ਠੀਕ ਹੈ ਸਰ। ਆਹ ਤਹਿਸੀਲਦਾਰ ਦੇ ਹੋਏ ਆ, ਆਹ ਸਰ ਨਾਲ ਲੰਬੜਦਾਰ ਦੇ ਹੋਏ ਆ। ਫਿਰ ਇਹਨੇ ਸਾਰਾ ਵੇਖੋ ਹਲਫੀਆ ਬਿਆਨ ਵਿੱਚ ਦਿੱਤਾ ਹੋਇਆ ਆ। ਆਹ ਇੱਥੇ ਵੀ ਸਿਗਨੇਚਰ ਹੋਏ ਆ ਸਰ, ਇੱਥੇ ਵੀ ਸਿਗਨੇਚਰ ਹੋਏ ਆ। ਇਹ ਉਦੋਂ ਦੇ ਤਹਿਸੀਲਦਾਰ ਦੇ ਸਿਗਨੇਚਰ ਹੋਏ ਪਏ ਆ ਸਾਰੇ। ਕੀ ਗੱਲ, ਸਾਈਨ ਝੂਠੇ ਆ ਜੀ? ਇਹ ਮੈਂ ਕੀਤੇ ਹੋਏ ਆ ਜਾਂ ਹੋਰ ਕਿਸੇ ਨੇ ਕੀਤੇ ਆ, ਦੱਸੋ?
ਇੱਕ ਅਫਸਰ ਅੰਗਰੇਜ਼ੀ 'ਚ ਸਾਈਨ ਕਰਦਾ ਹੈ, ਪੰਜਾਬੀ 'ਚ ਕਿਉਂ ਕਰੇਗਾ?
ਹਾਂਜੀ,
ਤੁਸੀਂ ਕਿਹਦੇ ਕੋਲ ਕਰਵਾਏ?
ਇਹ ਸਰ ਗੁਰਮੇਜ ਸਿੰਘ ਨੇ ਕੀਤੇ ਹੋਏ ਆ।
ਜੀ।
ਸਰ ਜੀ, ਇਹਦਾ ਕੰਮ ਹੀ ਇਹੋ ਹੀ ਆ। ਇਹਨੇ ਪਿੰਡਾਂ ਦੇ ਵਿੱਚ ਹੋਰ ਵੀ ਕਈਆਂ ਨਾਲ ਇਹਨੇ ਬਿਆਨੇ ਕੀਤੇ ਹੋਏ ਆ। ਕੇਵਲ ਸਿੰਘ ਨਾਲ ਆ, ਇਹ ਹੋਰ ਖਜਾਲੇ ਤੋਂ ਪੱਡਾ ਸਿੰਘ ਆ, ਉਹਨਾਂ ਨਾਲ ਵੀ ਆ। ਜਿਨ੍ਹਾਂ ਨੇ ਵੀ ਇਹ ਬਿਆਨੇ ਕਰਦਾ ਆ ਜਾਂ ਕੁਝ ਵੀ ਕਰਦਾ ਆ, ਰਜਿਸਟਰੀ ਕਰਦਾ, ਇਹ ਸਾਰਾ ਪੰਜਾਬੀ 'ਚ ਹੀ ਕੰਮ ਕਰਦਾ। ਤੇ ਜਿਹੜਾ ਕੋਰਟ 'ਚ ਕੇਸ ਚੱਲ ਰਿਹਾ ਵਾ, ਉੱਥੇ ਇਹਨੇ ਇੰਗਲਿਸ਼ ਸਾਈਨ ਕੀਤੇ ਆ। ਸਾਨੂੰ ਹੁਣ ਇਹ ਗੱਲ ਦਾ ਥੋੜ੍ਹਾ ਪਤਾ ਕਿ ਪੰਜਾਬੀ ਸਾਈਨ ਕਰਦਾ ਜਾਂ ਇੰਗਲਿਸ਼ ਕਰਦਾ। ਸਰ ਜੀ, ਆਹ ਅੰਗੂਠੇ ਉਹਦੇ ਲੱਗੇ ਹੋਏ ਆ ਨਾ, ਆਹ ਫਿੰਗਰਪ੍ਰਿੰਟ ਉਹਦੇ ਹੀ ਆ ਨਾ। ਇਹ ਅੰਗੂਠੇ ਕਿੱਥੇ ਲੈ ਜਾਊਗਾ ਸਰ? ਆ ਆਪਣੇ ਆ ਜਿੱਥੇ ਮਰਜ਼ੀ ਫਿੰਗਰਪ੍ਰਿੰਟ ਹੋਈਆਂ, ਉਹਦੀਆਂ ਹੀ ਆ ਨਾ। ਹੈ ਹੋ ਗਏ ਪੁਲਿਸ ਵਾਲਾ ਮ- ਮੁਲਾਜ਼ਮ, ਉਦੋਂ ਮੌਕੇ ਦਾ ਏਐਸਆਈ ਇੰਸਪੈਕਟਰ ਸੀ, ਹੁਣ ਇਸ ਟਾਈਮ DSP ਆ। ਉਹ ਤਾਂ ਪੁਲਿਸ ਵਾਲਿਆਂ ਨਾਲ ਫਰਾਡ ਕਰੀ ਜਾਂਦਾ। ਕੀ ਫਾਇਦਾ ਉਹਨੂੰ ਪੁਲਿਸ 'ਚ ਹੋਣ ਦਾ ਸਰ? ਹਾਂਜੀ, ਹੈਗਾ ਕੋਈ ਉਹਨੂੰ ਅ, ਅਧਿਕਾਰ ਕਿ ਮੈਂ ਪੁਲਿਸ 'ਚ ਰਵਾਂ?
ਰਜਿਸਟਰੀ ਕਦੋਂ ਹੋਈ ਸੀ?
ਇਹ ਰਜਿਸਟਰੀ ਸਰ ਜੀ ਪਹਿਲੀ ਦੋ ਹਜ਼ਾਰ ਪੰਜ 'ਚ ਹੋਈ ਆ, ਦੂਜੀ ਸਰ ਦੋ ਹਜ਼ਾਰ ਸੱਤ 'ਚ ਹੋਈ ਆ।
ਕਿੰਨੀ ਦੇਰ ਹੋ ਗਈ ਤੁਹਾਨੂੰ ਪੈਲੀ ਵਾਹੁੰਦੇ?
ਸਰ, ਸਾਨੂੰ ਪੈਲੀ ਵਾਹੁੰਦੇ ਨੂੰ ਸਰ ਬਾਈ ਸਾਲ ਹੋ ਗਏ, ਵੀਹ ਬਾਈ ਸਾਲ ਹੋ ਗਏ। ਦੋ ਹਜ਼ਾਰ ਤਿੰਨ ਦੀ ਪੈਲੀ ਵਾਹ ਰਹੇ ਹਾਂ।
ਇਸ ਤੋਂ ਪਹਿਲਾਂ ਕਦੀ ਉਹਨਾਂ ਨੂੰ ਇਤਰਾਜ਼ ਹੋਇਆ?
ਕੋਈ ਸਰ ਇਤਰਾਜ਼ ਨਹੀਂ ਹੋਇਆ। ਫਿਰ ਸਰ ਦੋ ਹਜ਼ਾਰ ਨੌਂ ਦੇ ਵਿੱਚ, ਅ, ਦੋ ਹਜ਼ਾਰ ਪੰਜ 'ਚ ਇੱਕ ਰਜਿਸਟਰੀ ਕੀਤੀ। ਉਹ ਤੋਂ ਬਾਅਦ ਦੋ ਹਜ਼ਾਰ ਛੇ ਦੇ ਵਿੱਚ ਦੂਜੀ ਰਜਿਸਟਰੀ ਇਹਨੇ ਸਾਡੇ ਨਾਲ ਬਿਆਨਾ ਕੀਤਾ ਹੋਇਆ, ਉਹਦੇ ਨਾਲ ਛੇ ਲੱਖ ਰੁਪਈਆ ਇਹਨੇ ਸਾਡੇ ਕੋਲ ਲਿਆ। ਉਹ ਤੋਂ ਬਾਅਦ ਦੋ ਹਜ਼ਾਰ ਸੱਤ ਦੇ ਵਿੱਚ ਰਜਿਸਟਰੀ ਕਰ ਰਿਹਾ ਉਹ ਬਿਆਨਾਂ ਦੇ ਵਿੱਚ।
ਤੇ ਦੋ ਹਜ਼ਾਰ ਸੱਤ ਰਜਿਸਟਰੀ ਕੀਤੀ ਆ। ਇਹਨੇ ਕੇਵਲ ਸਿੰਘ ਨਾਲ ਵੀ ਫਰਾਡ ਕੀਤਾ ਹੋਇਆ ਸਰ।
ਕੇਵਲ ਸਿੰਘ ਕੌਣ?
ਸਰ, ਸਾਡੇ ਪਿੰਡੋਂ ਮਾਸਟਰ ਆ, ਬਿਆਨਾ ਉਹਨੇ ਉਹਦੇ ਨਾਲ ਪੰਜ ਕਨਾਲ ਦਾ ਕਰਕੇ ਉਸੇ ਬੇਸ ਤੇ ਸਾਨੂੰ ਰਜਿਸਟਰੀ ਕੀਤੀ ਹੋਈ ਹੈ। ਉਹ ਰਜਿਸਟਰੀ ਕਰਨ ਦੇ ਬਾਵਜੂਦ ਕਿ ਉਹਨੇ ਕੇਵਲ ਸਿੰਘ ਨੇ ਸਾਡੇ ਤੇ ਵੀ ਨਾਲ ਪਰਚਾ ਕਰਾਤਾ। ਅਸੀਂ ਇੱਕ ਦਿਨ ਮੈਂ ਖੁਦ, ਮੈਂ, ਮੇਰਾ ਬ੍ਰਦਰ, ਨਾਲ ਪਿੰਡ ਦਾ ਲੰਬੜਦਾਰ, ਅਸੀਂ ਗੁਰਦਾਸਪੁਰ ਜੇਲ੍ਹ ਦੇ ਵਿੱਚ ਰਹਿ ਕੇ ਆਏ ਹਾਂ।
ਗੁਰਮੇਜ ਸਿੰਘ ਵੀ ਗਿਆ?
ਗੁਰਮੇਜ ਸਿੰਘ ਹਵਾਲਾਤ ਦੇ ਵਿੱਚ ਦੋ ਦਿਨ ਰਿਹਾ, ਨਾਲ ਮੇਰੇ ਚਾਚਾ ਜੀ ਦੇ ਉਹ ਗਵਾਹ ਸੀ। ਦੋ ਦਿਨ ਘੁਮਾਣ ਥਾਣੇ ਦੇ ਵਿੱਚ ਰਹੇ ਆ ਤੇ ਇਹਨਾਂ ਦੀ ਜ਼ਮਾਨਤ ਇੱਥੇ ਹੋ ਗਈ ਆ। ਮੇਰੀ, ਮੇਰੇ ਬ੍ਰਦਰ ਦੀ ਤੇ ਲੰਬੜਦਾਰ ਦੀ ਜ਼ਮਾਨਤ ਨਹੀਂ ਹੋਈ, ਸਾਨੂੰ ਗੁਰਦਾਸਪੁਰ ਜਾਣਾ ਪੈ ਗਿਆ। ਇਹ ਬਿਲਕੁਲ ਝੂਠਾ ਬੰਦਾ, ਇਹਨੇ ਇੱਕ ਨਾਲ ਹੀ ਫਰਾਡ ਕੀਤਾ ਇਹਨੇ ਸਰ, ਪਿੰਡ ਦੇ ਵਿੱਚ ਵੀ ਚਾਰ ਪੰਜ ਬੰਦਿਆਂ ਨੇ ਫਰਾਡ ਕੀਤਾ ਹੈ।
ਅੱਛਾ, ਤੁਸੀਂ ਕਹਿੰਦੇ
ਇਹ ਲੋਕਾਂ ਨੂੰ ਸਰ ਵੱਡੀ ਪ੍ਰੋਬਲਮ ਇਹ ਆ ਕਿ ਲੋਕਾਂ ਕੋਲ ਤਿੰਨ ਚਾਰ ਵਾਰੀ ਇਹਨੇ ਬੰਦਿਆਂ ਕੋਲ ਇਹਨੇ ਪੈਸੇ ਲੈ ਲਏ ਆ ਕਿ ਮੈਂ ਤੁਹਾਡੇ ਬੇਟਿਆਂ ਨੂੰ ਨੌਕਰੀ ਦਵਾਉਣਾ। ਇੱਥੇ ਤੱਕ ਇਹਨੇ ਫਰਾਡ ਕਰ ਲਏ ਹੋਏ ਸਰ। ਕੋਈ ਉਹਦਾ ਤਾਂ ਮਤਲਬ ਕਿ ਖਤਮ, ਜਿੱਦਾਂ ਦੀਨ ਹੀ ਬੰਦੇ ਦਾ ਖਤਮ ਹੋ ਜਾਂਦਾ ਨਾ, ਕਿ ਸਰ ਜੀ ਉਦੋਂ ਕਿਸੇ ਬੰਦੇ ਕੋਲ ਗੱਡੀ ਨਹੀਂ ਹੁੰਦੀ, ਕਿਸੇ ਕੋਲ ਮੋਟਰਸਾਈਕਲ ਨਹੀਂ ਹੁੰਦਾ। ਜਦੋਂ ਇਹਨੇ ਸਾਨੂੰ ਜ਼ਮੀਨ ਵੇਚੀ ਹੋਈ ਹੈ, ਇਹਨੇ ਬੁਲਟ ਮੋਟਰਸਾਈਕਲ ਰੱਖਿਆ ਸੀ। ਕਿਸੇ ਬੰਦੇ ਨੂੰ ਪੁੱਛ ਲਓ, ਇਹ ਦੋਹੀਂ ਸਾਲੀ ਗੱਡੀ ਵੇਚ ਆਪਣੀ ਬਦਲਦਾ ਰਿਹਾ। ਕਿਸੇ ਕੋਲ ਉਦੋਂ ਇਸ ਟਾਈਮ ਕਾਰ ਨਹੀਂ ਹੁੰਦੀ।
ਤੁਹਾਡੇ
ਤੇ ਇੱਕ ਹਾਂਜੀ ਸਰ, ਮੌਜਾਂ ਲਈਆਂ ਨੇ। ਇਹਨੇ ਵੀਹ ਲੱਖ ਰੁਪਈਆ ਸਾਡੇ ਕੋਲੋਂ ਲਿਆ। ਵਿਰੋਧੀ ਧਿਰ ਦਾ ਨੇਤਾ ਪ੍ਰਤਾਪ ਸਿੰਘ ਬਾਜਵਾ, ਠੀਕ ਹੈ ਸਰ, ਅਸੀਂ ਕਾਂਗਰਸੀ ਬੰਦੇ ਆ, ਸਾਡਾ ਠੀਕ ਹੈ ਉਹਨਾਂ ਨਾਲ ਆਉਣ ਜਾਣ ਹੈਗਾ ਆ, ਪਰ ਸਰ ਉਹ ਉਹਨਾਂ ਦਾ ਵਿੱਚ ਇਹਦੇ ਵਿੱਚ ਕੋਈ ਰੋਲ ਨਹੀਂ ਹੈਗਾ, ਕਿਉਂਕਿ ਪੁਲਿਸ ਤਾਂ ਸਾਡੀ ਸੁਣਵਾਈ ਨਹੀਂ ਕਰ ਰਹੀ। ਸਰਕਾਰੀ ਆਮ ਪਾਰਟੀ ਦੀ ਤੇ ਇਹ ਆਮ ਪਾਰਟੀ ਦੇ ਨਾਲ ਚੱਲ ਰਿਹਾ ਆ, ਇਹ ਜਾਂਦਾ ਆ। ਉਹਨੇ ਸਾਡੇ ਤੇ ਮਤਲਬ ਜੇ ਆ ਸਰ ਸਾਡੀ ਪੁਲਿਸ ਮਦਦ ਕਰਦੀ ਹੁੰਦੀ, ਇਸ ਬੰਦੇ ਨੇ ਸਾਡੀ ਪੈਲੀ ਵਾਹਤੀ, ਕਣਕ ਬੀਜੀ, ਸਾਡਾ ਕੋਈ ਪਰਚਾ ਨਹੀਂ ਦਰਜ ਹੋਇਆ। ਉਲਟਾ ਮੇਰੇ ਤੇ ਸੱਤ ਸੌ ਪੰਜਾਹ ਦਾ ਪਰਚਾ ਦਰਜ ਵਾ। ਮੈਂ ਐਸਡੀਐਮ ਦਫ਼ਤਰੇ ਜਾ ਕੇ ਤਰੀਕ ਭੁਗਤਣ ਡਿਆ।
ਤੁਸੀਂ ਕੋਈ ਝੂਠਾ ਛੱਬੀ ਦਾ ਪਰਚਾ ਵੀ ਦਰਜ ਕਰਾਇਆ?
ਸਰ, ਅਸੀਂ ਕੋਈ ਝੂਠਾ ਨਹੀਂ ਪਰਚਾ ਦਰ- ਦਰਜ ਕਰਾਇਆ। ਸੱਬੀ ਇਹਨੇ ਸਾਨੂੰ, ਇਹਨੇ ਮੇਰੇ ਭਰਾ ਦੇ ਸੱਟਾਂ ਲਾਈਆਂ, ਪੁਲਿਸ ਨੇ ਸਾਡਾ ਮ- ਮ- ਮੁਕੱਦਮਾ ਨਹੀਂ ਦਰਜ ਨਹੀਂ ਕੀਤਾ। ਬਾਅਦ ਚ ਇਸ ਬੰਦੇ ਨੇ ਜਦੋਂ ਸਾਡੀ ਕਣਕ ਵੱਢਣ ਵਾਲੀ ਹੋਈ ਆ, ਇਹਦੀ ਘਰ ਦੀ ਨੇ ਜਾ ਕੇ ਅੱਗ ਲਾਈ ਹੋਈ ਆ, ਤਿੰਨ ਕਨਾਲਾਂ ਕਣਕ ਵੀ ਲੂਸ ਗਈ ਆ, ਪਰਚਾ ਵੀ ਦਰਜ ਹੋਇਆ ਆ। ਕੋਈ ਪ- ਕੋਈ ਬੰਦਾ ਗਵਾਹ ਆਣ ਕੇ ਦੱਸ ਦੇ ਕਿ ਮੈਂ ਉਹਦੀ ਪਤਨੀ ਨਾਲ ਕੋਈ ਮਾਰ ਕਟਾਈ ਕੀਤੀ ਹੋਵੇ, ਕੋਈ ਗੱਲ ਕੀਤੀ ਹੋਵੇ, ਅਸੀਂ ਦੇਣਦਾਰ ਹੋਵਾਂਗੇ। ਸਰ ਜੀ, ਅਸੀਂ ਤੇ ਦੇਖੋ ਤੁਹਾਡੇ ਸਾਹਮਣੇ ਸੱਚੀਆਂ ਰਜਿਸਟਰੀਆਂ ਕਰਾਈਆਂ ਆ, ਇੰਤਕਾਲਾਂ ਚੜੀਆਂ ਹੋਈਆਂ ਆ, ਪਰਤ ਪੜਤਾਲ ਦੇ ਵਿੱਚ ਦਰਜ ਆ। ਕੋਈ ਗਲਤ ਹੁੰਦਾ ਸਰ, ਅਸੀਂ ਕੋਈ ਬੰਦਾ ਵੀ ਆਪਣੀ ਰਜਿਸਟਰੀ ਕਰਾਉਂਦਾ, ਰਜਿਸਟਰੀ ਕਰਾ ਲਈ ਆ, ਉਸ ਤੋਂ ਬਾਅਦ ਆਪਣੀ ਇੰਤਕਾਲ ਚੈੱਕ ਕਰਦਾ। ਇੰਤਕਾਲ ਚੈੱਕ ਕਰਨ ਲਈ ਆ ਤੇ ਬੰਦਾ ਹੁਣ ਚੌਵੀ ਘੰਟੇ ਥੋੜ੍ਹਾ ਕਿ ਕੋਰਟ ਕਚਹਿਰੀਆਂ ਤੁਰਿਆ ਫਿਰਦਾ ਕਿ ਮੇਰੇ ਨਾਲ ਕੀ ਹੋ ਰਿਹਾ ਕੀ ਨਹੀਂ। ਸਾਡੇ ਨੌ ਹਜ਼ਾਰ ਦੋ ਹਜ਼ਾਰ ਦਸ ਤੱਕ ਸਾਡੇ ਦੇਖੋ ਇੰਤਕਾਲ ਚੜੇ ਹੋਏ ਆ, ਜਮਾਬੰਦੀ ਦੇ ਵਿੱਚ ਦਰਜ ਆ, ਤੇ ਗਾੜੀ ਚੌਦਾਂ ਪੰਦਰਾਂ ਦੇ ਵਿੱਚ ਸਾਨੂੰ ਪਤਾ ਨਹੀਂ ਕੀ ਹੋ ਗਿਆ, ਸਾਨੂੰ ਬਾਅਦ ਚ ਇਹਦੇ ਬਾਰੇ ਕੋਈ ਪਤਾ ਨਹੀਂ। ਤੇ ਜੀ
ਵਿਕਰਮ ਜੀ, ਤੁਸੀਂ ਵੀ ਇੱਕ ਕਿਸਾਨ ਹੋ, ਜਿਸ ਪੈ ਜਿਹੜੀ ਪੈਲੀ ਪਲੱਜ ਹੋਵੇ, ਜ਼ਮੀਨ ਪਲੱਜ ਹੋਵੇ, ਕੀ ਉਹਦੀ ਰਜਿਸਟਰੀ ਹੋ ਸਕਦੀ ਹੈ?
ਸਰ, ਨਹੀਂ ਹੋ ਸਕਦੀ। ਸਾਨੂੰ ਇਸ ਗੱਲ ਦਾ ਪਤਾ ਨਹੀਂ ਆ ਕਿ ਇਹਨੇ ਲੋਨ ਲਿਆ ਕਿ ਨਹੀਂ ਲਿਆ। ਇਹ ਨੰਬਰ ਖੁਦ ਲੈ ਗਿਆ ਆ patwari ਕੋਲੋਂ ਤੇ ਰਜਿਸਟਰੀ ਸਾਡੀ ਹੋਈ ਆ। ਉਦੋਂ ਸਰ ਆਨਲਾਈਨ ਨੰਬਰ ਨਹੀਂ ਨਿਕਲਦੇ। ਚਲੋ ਇਹਨੇ patwari ਨੂੰ ਜਾ ਕੇ ਕਿਹਾ, ਉਹਨਾਂ ਨੇ ਨੰਬਰ ਦਿੱਤੇ ਆ ਤੇ ਸਾਡੀ ਉਸ ਟਾਈਮ ਰਜਿਸਟਰੀ ਹੋਈ ਆ। ਇਹਨੇ ਪਹਿਲਾਂ ਫਰੋਡ ਕੀਤਾ ਗੌਰਮੈਂਟ ਦੇ ਨਾਲ, ਲੋਨ ਹੋਣ ਦੇ ਬਾਵਜੂਦ ਸਾਡੇ ਨਾਲ ਇਹਨੇ ਰਜਿਸਟਰੀ ਕੀਤੀ। ਫਿਰ ਇਹਨੇ ਬਿਆਨਾ ਕਿਸੇ ਹੋਰ ਨਾਲ ਕੀਤਾ ਸੀ, ਉਹਦੇ ਬਾਵਜੂਦ ਫਿਰ ਸਾਡੇ ਨਾਲ ਰਜਿਸਟਰੀ ਕਰਤੀ। ਇਹ ਤਾਂ ਥਾਂ ਥਾਂ ਧੋਖੇਬਾਜ਼ ਆ ਸਰ।
ਸਰ, ਜੇ ਅਸੀਂ ਕੋਈ ਇਹਦੇ ਨਾਲ ਧੋਖਾ ਕੀਤਾ ਹੋਵੇ, ਕੋਈ ਇੱਕ ਸਾਲ ਦਾ ਹੁੰਦਾ, ਕੋਈ ਦੋ ਸਾਲ ਦਾ ਹੁੰਦਾ, ਬਾਈ ਸਾਲ ਬਾਅਦ ਸਰ ਇਹ ਗੱਲ ਨਿਕਲਦੀ। ਬਾਈ ਸਾਲ ਹੋ ਗਏ ਸਾਨੂੰ ਪੈਲੀ ਦੀ ਕਾਸ਼ਤ ਕਰਦੇ ਆ। ਸਰ, ਸਾਨੂੰ ਬਿਲਕੁਲ ਜਿੱਥੇ ਮਰਜ਼ੀ ਲੈ ਜੇ, ਆਪਣੇ ਸਾਈਨ ਇਹ ਚੈੱਕ ਕਰਾ ਸਕਦਾ। ਜੇ ਸਾਈਨ ਵੀ ਚੈੱਕ ਕਰਾ ਲਏ, ਆਪਣਾ ਅੰਗੂਠਾ ਵੀ ਚੈੱਕ ਕਰਾ ਲਏ, ਆਪਣੀਆਂ ਫਿੰਗਰ ਵੀ ਚੈੱਕ ਕਰਾ ਲਏ, ਫੋਟੋ ਵੀ ਆਪਣੀ ਚੈੱਕ ਕਰਾ ਲਏ। ਕਿਹੜੀ ਕਿਹੜੀ ਚੀਜ਼ ਦੱਸੋ ਚੈੱਕ ਕਰਾਉਣ ਡਿਆ ਇਹ? ਇਹ ਅੰਗੂਠਾ ਇਹਨੇ ਹੋਰ ਕਿਸੇ ਨੇ ਲਾਤਾ ਵੱਢ ਕੇ, ਇਹਦੀ ਘਰ ਦੀ ਲੱਗ ਗਈ ਆ ਜਾਂ ਕਿ ਮੈਂ ਲਾਤਾ, ਇਹਦਾ ਹੀ ਹੈ ਨਾ ਅੰਗੂਠਾ। ਇਹ ਜਿੱਥੇ ਮਰਜ਼ੀ ਜਾ ਕੇ ਚੈੱਕ ਕਰਾ ਸਕਦਾ, ਉਂਗਲਾਂ ਆਪਣੀਆਂ ਚੈੱਕ ਕਰਾ ਸਕਦਾ। ਫਿਰ ਸਾਨੂੰ ਸਾਰੇ ਦਬਕੇ ਮਾਰਦਾ, ਆਂਦਾ ਮੈਂ ਪੁਲਿਸ 'ਚ ਹਾਂ, ਮੈਂ ਜੋ ਮਰਜ਼ੀ ਕਰ ਦੂੰਗਾ ਤੁਹਾਡੇ ਤੇ, ਮੈਂ ਤੁਹਾਡੇ ਤੇ ਪਰਚੇ ਕਰਾ ਦੂੰਗਾ, ਮੇਰੀ ਚੱਲਦੀ ਆ, ਮੈਂ DSP ਬਣ ਗਿਆ। ਇਹ ਪੁਲਿਸ ਵਾਲਿਆਂ ਨੂੰ ਵੀ ਜਾ ਕੇ ਸਰ ਦਬਕਾ ਮਾਰਦਾ ਰਿਹਾ ਜਾ ਕੇ ਉੱਥੇ। ਏਐਸਆਈ ਬੰਦਾ ਜ- ਉੱਥੇ ਵੀ ਗਿਆ ਕਿ ਮੈਂ DSP ਹਾਂ, ਤੁਸੀਂ ਮੇਰੇ ਹੱਕ 'ਚ ਕੰਮ ਕਿਉਂ ਨਹੀਂ ਕਰਦੇ? ਇਹ ਪੁ- ਇਹ ਪੁਲਿਸ ਵਾਲਿਆਂ ਨੂੰ ਵੀ, ਆਪਣੇ ਮੁਲਾਜ਼ਮਾਂ ਨੂੰ ਵੀ ਸਰ ਦਬਕਾ ਦੇ ਦੇ ਕੇ ਆਇਆ।
ਉਹਨਾਂ ਵੱਲੋਂ ਆਰੋਪ ਲਗਾਏ ਗਏ ਆ, ਕੀ ਕਹਿਣਾ ਤੁਹਾਡਾ? ਉਹ ਝੂਠੇ ਨੇ ਸਾਰੇ?
ਸਰ, ਬਿਲਕੁਲ ਝੂਠੇ ਆ ਜੀ। ਮੈਂ ਇਹਨਾਂ ਨੂੰ ਇਨਕੁਆਇਰੀ ਕੀਤੀ ਜਾਵੇ। ਇਹ ਤਿੰਨਾਂ ਪਿੰਡਾਂ ਦੇ ਵਿੱਚ ਕਾਹੀ ਜ਼ਮੀਨ ਆ ਸਰ, ਧਰਮਕੋਟ, ਬੋਪਰਾ, ਕਾਜਮਪੁਰ, ਤਿੰਨਾਂ ਪਿੰਡਾਂ ਦੇ ਵਿੱਚੋਂ ਬੰਦੇ ਕਿਸੇ ਨੂੰ ਵੀ ਜਾ ਕੇ ਲਿਆਓ। ਕੋਈ ਬੰਦਾ ਆਣ ਕੇ ਕਹਿ ਦੇ ਕਿ ਵਿਕਰਮਜੀਤ ਸਿੰਘ ਬਾਈ ਸਾਲ ਤੋਂ ਪੈਲੀ ਨਹੀਂ ਵਾਹ ਰਿਹਾ ਤੇ ਮੈਂ ਜ਼ਮੀਨ ਛੱਡੀ। ਫਿਰ ਸਰ ਮੇਰਾ ਡੈਡੀ ਜਾ ਕੇ ਦੇਖ ਲਓ, ਉਹਨੂੰ ਪੰਜ ਸਾਲ ਹੋ ਗਏ ਸਰ, ਪੈਰਾਲਾਈਜ਼ ਹੋ ਗਿਆ ਹੈ। ਚਾਚਾ ਮੇਰਾ ਬੋਲ ਨਹੀਂ ਸਕਦਾ ਪੰਜ ਸਾਲ ਛੇ ਸਾਲ ਤੋਂ। ਮੈਂ ਇਕੱਲਾ, ਉਹਨੇ ਇਹ ਦੇਖਿਆ ਕਿ ਵਿਕਰਮ ਲਾਡੀ ਹੁਣ ਇਕੱਲਾ ਹੈਗਾ ਆ ਤੇ ਮੇਰੀ ਸਰਕਾਰ ਆਮ ਪਾਰਟੀ ਦੀ ਆ ਗਈ ਆ ਤੇ ਮੈਂ ਜਾਵਾਂ ਤਾਂ ਮੈਂ ਇਹਨਾਂ ਨੂੰ ਧੱਕੇ ਨਾਲ ਬਸ ਮੈਂ ਜ਼ਮੀਨ ਤੇ ਕਬਜ਼ਾ ਕਰ ਲਾਂ।
ਸਾਡੇ ਨਾਲ ਨੇ ਐਸਐਚਓ ਘੁਮਾਣ ਸਰਦਾਰ ਸੁਖਰਾਜ ਸਿੰਘ ਜੀ। ਸੁਖਰਾਜ ਸਿੰਘ ਜੀ, DSP ਗੁਰਮੇਜ ਸਿੰਘ ਕਾਜਮਪੁਰ ਤੇ ਵਿਕਰਮਜੀਤ ਸਿੰਘ, ਇਹਨਾਂ ਦਾ ਆਪਸ ਦੇ ਵਿੱਚ ਕੋਈ ਜ਼ਮੀਨੀ ਵਿਵਾਦ ਹੈ। ਆਪ ਤੋਂ ਜਾਨਣਾ ਚਾਹਾਂਗੇ, ਜ਼ਮੀਨੀ ਵਿਵਾਦ ਕੀ ਹੈ?
ਇਹਨਾਂ ਦਾ ਇੱਕ ਜ਼ਮੀਨੀ ਵਿਵਾਦ ਹੈਗਾ, ਉਹ ਪਹਿਲਾਂ ਚੌਂਕੀ ਇੰਚਾਰਜ ਸਾਹਿਬ ਕੋਲ ਇਹਨਾਂ ਦਾ ਮੈਟਰ ਚੱਲਦਾ ਰਿਹਾ ਤੇ ਮੈਟਰ ਜੇ ਪੈਂਡਿੰਗ ਹੈਗਾ, ਫਿਰ ਵੀ ਜ਼ਮੀਨੀ ਵਿਵਾਦ ਦੇ ਵਿੱਚ ਜ਼ਿਆਦਾਤਰ ਇਹੀ ਹੁੰਦਾ ਕਿ ਆਪਣੀ ਅਸੀਂ ਜੋ ਵੀ ਝਗੜੇ ਨੂੰ ਮੁੱਖ ਰੱਖਦੇ ਹੋਏ ਵੀ ਝਗੜਾ ਨਾ ਹੋਵੇ, ਅਸੀਂ ਬਣਦੀ ਰੋਕੂ ਕਾਰਵਾਈ ਕਰਦੇ ਹਾਂ। ਫਿਰ ਵੀ ਜੇ ਸਾਡੇ ਕੋਲ ਸੁਲਝ ਸਕਦਾ ਹੋਇਆ ਤਾਂ ਅਸੀਂ ਡੈਫੀਨੇਟਲੀ ਉਹਦੇ ਤੇ ਐਫਰਟ ਕਰਾਂਗੇ।
DSP ਨੇ ਗੁਰਮੇਜ ਸਿੰਘ, ਤੁਹਾਡੇ ਹੀ ਮਹਿਕਮੇ ਦੇ DSP ਨੇ, ਔਰ ਉਹਨਾਂ ਦੀ ਪਤਨੀ ਦੇ ਨਾਲ ਮਾਰਕੁੱਟ ਦੀ ਸ਼ਿਕਾਇਤ ਸੀ ਵਿਕਰਮਜੀਤ ਸਿੰਘ ਉਹਨਾਂ ਦੇ ਖਿਲਾਫ ਉਹਨਾਂ ਦਿੱਤੀ ਹੋਈ। ਇਹ ਕਾਰ ਇੱਥੇ ਕੋਈ ਕਾਰਵਾਈ ਹੋਈ ਹੈ ਜੀ?
ਉਹਦੇ ਤੇ ਪਹਿਲੇ ਐਸਐਚਓ ਸਾਹਿਬ ਨੇ ਉਹਦੇ ਤੇ ਵਰਕ ਕੀਤਾ ਹੋਇਆ ਤੇ ਉਹਨਾਂ ਨੇ ਉਹਨੂੰ ਚੈੱਕ ਕੀਤਾ ਹੋਇਆ। ਫਿਰ ਵੀ ਮੈਂ ਦੁਬਾਰਾ ਇੱਕ ਵਾਰੀ ਚੈੱਕ ਕਰ ਲੈਂਦਾ ਕਿ ਉਹਦਾ ਸਟੇਟਸ ਕੀ ਹੈਗਾ। ਪਹਿਲੇ ਐਸਐਚਓ ਸਾਹਿਬ ਨੇ ਵਰਕ ਕੀਤਾ ਹੋਇਆ ਤੇ ਦੁਬਾਰਾ ਮੈਂ ਇੱਕ ਵਾਰੀ ਚੈੱਕ ਕਰ ਲੈਂਦਾ ਕਿ ਉਹਦਾ ਕੀ ਸਟੇਟਸ ਪੈਂਡਿੰਗ ਹੈਗਾ ਕਿ ਉਹਨੂੰ ਸੀਨ ਐਂਡ ਫਾਈਲ ਕਰ ਦਿੱਤਾ ਗਿਆ। ਮੈਂ ਚੈੱਕ ਕਰਕੇ ਫਿਰ ਮੈਂ ਫਾਈਨਲ ਕਰ ਸਕਦਾ।
DSP ਗੁਰਮੇਜ ਸਿੰਘ ਦੇ ਮਨ ਦੇ ਵਿੱਚ ਇੱਕ ਸ਼ਿਕਵਾ ਹੈ, ਕਹਿੰਦੇ ਕਿ ਜਦੋਂ ਮੈਂ ਇੱਕ ਪੁਲਿਸ ਅਫਸਰ ਹੁੰਦਿਆਂ ਹੋਇਆਂ ਪੁਲਿਸ ਮੇਰੀ ਸੁਣਵਾਈ ਨਹੀਂ ਕਰ ਰਹੀ, ਤਾਂ ਆਮ ਬੰਦੇ ਦੀ ਸੁਣਵਾਈ ਜਿਹੜੀ ਹੈ ਥਾਣੇ ਘੁਮਾਣ 'ਚ ਕਿਵੇਂ ਹੋ ਰਹੀ ਹੋਏਗੀ?
ਦੇਖੋ ਜੀ, ਜ਼ਮੀਨਾਂ ਦੇ ਜਿਹੜੇ ਮਸਲੇ ਆ ਇਹਨਾਂ ਨੂੰ ਥੋੜ੍ਹਾ ਵਕਤ ਲੱਗਦਾ ਹਮੇਸ਼ਾ ਹੀ, ਕਿਉਂਕਿ ਵੀ ਦੇਖਣੇ ਹੁੰਦੇ ਆ, ਮੌਕਾ ਵੀ ਦੇਖਣਾ ਪੈਂਦਾ, ਇਹਨੂੰ ਥੋੜ੍ਹਾ ਟਾਈਮ ਲੱਗਦਾ। ਅਤੇ ਮੈਂ ਡੈਫੀਨੇਟਲੀ ਜੋ ਵੀ ਇਹਨਾਂ ਦੇ ਵਿੱਚ ਇੱਕ ਵਾਰੀ ਮੌਕਾ ਦੇਖ ਕੇ ਜੋ ਰਿਕੁਆਇਰਡ ਕਾਰਵਾਈ ਹੈ, ਅਸੀਂ ਕਰਨ ਲਈ ਹਮੇਸ਼ਾ ਹੀ ਤਿਆਰ ਹੁੰਦੇ।
ਗੁਰਮੇਜ ਸਿੰਘ DSP, ਉਹਨਾਂ ਦਾ ਕਹਿਣਾ ਕਿ ਨਕਲੀ ਰਜਿਸਟਰੀ ਉਹਨਾਂ ਦੀ ਜ਼ਮੀਨ ਦੀ ਪੈਲੀ ਦੀ ਕਰਵਾ ਲਈ ਗਈ ਹੈ, ਜਦਕਿ ਦੂਸਰੀ ਪਾਰਟੀ ਬਿਕਰਮਜੀਤ ਸਿੰਘ ਉਹ ਕਹਿੰਦੇ ਆ ਕਿ ਅਸਲੀ ਰਜਿਸਟਰੀ ਹੈ ਤੇ ਪਿਛਲੇ ਬਾਈ ਸਾਲ ਤੋਂ ਉਹ ਪੈਲੀ ਜਿਹੜੇ ਨੇ ਉਹ ਆਪ ਹੀ ਵਾਹ ਰਹੇ ਨੇ। ਸੋ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ, ਅਸਲੀ ਹੈ ਕਿ ਨਕਲੀ ਹੈ ਰਜਿਸਟਰੀ?
ਸਰ, ਇਹ ਚੀਜ਼ ਅਸਲੀ ਜਾਂ ਨਕਲੀ ਜਿਹੜੀ ਹੈ ਮਾਲ ਮਹਿਕਮਾ ਡਿਸਾਈਡ ਕਰ ਸਕਦਾ, ਮੈਂ ਤੇ ਇਹਦੇ 'ਚ ਡਿਸਾਈਡ ਨਹੀਂ ਕਰ ਸਕਦਾ।
ਜੀ
ਮੇਰੇ ਕੋਲ ਕੋਈ ਅਥਾਰਟੀ ਨਹੀਂ ਇਹਨੂੰ ਡਿਸਾਈਡ ਕਰਨ ਦੀ।
ਜੀ DSP ਗੁਰਮੇਜ ਸਿੰਘ ਦਾ ਕਹਿਣਾ ਕਿ ਕੁਝ ਸਮਾਂ ਪਹਿਲਾਂ ਛੱਬੀ ਦਾ ਪਰਚਾ ਉਹਨਾਂ ਦੇ ਉੱਪਰ ਕੋਈ ਕਰਵਾਇਆ ਗਿਆ ਸੀ ਬਿਕਰਮਜੀਤ ਸਿੰਘ ਹੋਣਾ ਵੱਲੋਂ, ਜਿਹੜਾ ਤਫਤੀਸ਼ 'ਚ ਝੂਠਾ ਪਾਇਆ ਗਿਆ ਸੀ, ਤੇ ਹੁਣ ਪੁਲਿਸ ਜਿਹੜੀ ਹੈ ਇਸ ਝੂਠੇ ਪਰਚੇ ਦੇ ਹਿਸਾਬ ਨਾਲ ਇੱਕ ਸੌ ਬਿਆਸੀ ਦੀ ਕਾਰਵਾਈ ਬਣਦੀ ਹੈ ਬਿਕਰਮਜੀਤ ਸਿੰਘ ਤੇ ਕਰਨੀ, ਉਹ ਨਹੀਂ ਕਰ ਰਹੀ। ਉਹਨਾਂ ਦਾ ਕਹਿਣਾ ਕਿ ਪੁਲਿਸ ਐਸਐਚਓ ਤੁਹਾਡਾ ਨਾਂ ਸੁਖਰਾਜ ਸਿੰਘ ਦਾ ਲੈ ਕੇ ਕਹਿੰਦੇ ਨੇ ਕਿ ਉਹ ਕਾਰਵਾਈ ਨਹੀਂ ਕਰਦੇ ਪਏ, ਇੱਕ ਸੌ ਬਿਆਸੀ ਦੀ ਮੈਂ ਕਾਰਵਾਈ ਚਾਹਨਾ, ਕਰ ਨਹੀਂ ਰਹੇ, ਕੀ ਕਾਰਨ?
ਐਫ I R the sir ਪਹਿਲਾਂ ਇੱਕ ਸਟੇਟਸ ਦੇਖਣਾ ਪੈਣਾ ਕਿ ਉਹਨੂੰ ਸਬਮਿਟ ਕੀਤਾ ਹੈ ਅਦਾਲਤ ਦੇ ਵਿੱਚ, ਜੇ ਉਹ ਕੈਂਸਲ ਹੋਇਆ ਤਾਂ ਉਹ ਕੈਂਸਲੇਸ਼ਨ ਸਬਮਿਟ ਹੋਈ ਹੈ ਕਿ ਨਹੀਂ ਹੋਈ। Then ਹੀ ਉਸ ਤੋਂ ਬਾਅਦ ਅਗਲੀ ਜੋ ਰਿਕੁਆਇਰਡ ਕਾਰਵਾਈ ਉਹ ਤੋਰੀ ਜਾ ਸਕਦੀ ਹੈ ਕਿ ਪਹਿਲਾਂ ਅਦਾਲਤ ਉੱਤੇ ਕੀ ਫੈਸਲਾ ਲੈਂਦੀ ਹੈ, ਕਿਉਂਕਿ ਕੈਂਸਲ ਹੋਈ ਹੈ ਲੇਕਿਨ ਫਾਈਨਲ ਡਿਸੀਜਨ ਫਿਰ ਵੀ ਕੋਰਟ ਦਾ ਹੋਣਾ ਉਸ ਕੈਂਸਲੇਸ਼ਨ 'ਤੇ।
ਜੀ, ਉਸ ਤੋਂ ਬਾਅਦ ਇੱਕ ਸੌ ਬਿਆਸੀ ਦੀ ਕਾਰਵਾਈ ਦਾ ਅਗਲਾ ਪ੍ਰੋਸੈਸ ਚੱਲਦਾ ਜੀ।
ਹਾਂਜੀ, ਉਸ ਤੋਂ ਬਾਅਦ ਫਿਰ ਆਪਾਂ ਰਿਕੁਆਇਰਡ ਜਿਹੜਾ ਹੈ ਆਪਣਾ ਉਹਨੂੰ ਤੋਰ ਸਕਦੇ ਹਾਂ, ਪਰ ਪਹਿਲਾਂ ਉਹ ਅਦਾਲਤ ਦੇ ਵਿੱਚ ਜਾ ਕੇ ਅਸੀਂ ਕੈਂਸਲੇਸ਼ਨ ਉਹਦੀ ਸਬਮਿਟ ਕਰਦੇ ਹਾਂ ਅਤੇ ਸਬਮਿਟ ਕਰਨ ਤੋਂ ਬਾਅਦ ਹੀ ਫਿਰ ਉਹ ਅਦਾਲਤ ਉੱਤੇ ਡਿਸੀਜਨ ਲੈ ਲੈਂਦੀ ਹੈ ਕਿ ਉਹ ਕੈਂਸਲੇਸ਼ਨ ਐਕਸੈਪਟ ਵੀ ਕਰ ਸਕਦੇ ਆ ਅਤੇ ਕੈਂਸਲੇਸ਼ਨ ਉਹ ਫਰਦਰ ਇਨਵੈਸਟੀਗੇਸ਼ਨ ਵੀ ਭੇਜ ਸਕਦੇ ਆ, ਉਹਨੂੰ ਐਜ਼ ਆ ਇਸਤਗਾਸੇ ਦੇ ਤੌਰ 'ਤੇ ਵੀ ਚਲਾ ਸਕਦੇ ਆ।
ਜੀ ਐਸਐਚਓ ਸਾਹਿਬ,
ਇਹ ਅਦਾਲਤ ਇਹ ਅਦਾਲਤ ਦਾ ਪ੍ਰੈਰੋਗੇਟਿਵ ਹੈ ਜੀ।
ਜੀ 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 ਐਸਐਚਓ ਸੁਖਰਾਜ ਜੀ, ਦੋਨਾਂ ਪਾਰਟੀਆਂ ਨੂੰ ਕੀ ਤੁਸੀਂ ਬੁਲਾ ਕੇ ਬੈਠ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ, DSP ਗੁਰਮੇਜ ਸਿੰਘ ਤੇ ਬਿਕਰਮਜੀਤ ਸਿੰਘ?
ਨਹੀਂ, ਅਜੇ ਮੇਰੇ ਸਾਹਮਣੇ ਦੋਨੋਂ ਪਾਰਟੀਆਂ ਨਹੀਂ ਇਕੱਠੀਆਂ ਹੋਈਆਂ।
ਜੀ, ਉਮੀਦ ਹੈ ਭਵਿੱਖ 'ਚ ਜਲਦੀ ਬਿਠਾ ਕੇ ਮਸਲਾ ਹੱਲ ਹੋ ਸਕਦਾ।
ਹਾਂਜੀ, ਡੈਫੀਨੇਟਲੀ ਅਸੀਂ ਕੋਸ਼ਿਸ਼ ਕਰਾਂਗੇ।
Thank you so much Sukhraj Singh ji, ਤੁਹਾਡਾ ਬਹੁਤ ਬਹੁਤ ਧੰਨਵਾਦ।